ਹਾਂਜੀ ਦੋਸਤੋ, ਜੇਕਰ ਤੁਸੀਂ ਵੀ Facebook ਚਲਾਉਂਦੇ ਹੋ ਤਾਂ ਉਸੇ Facebook ਨੂੰ ਵਰਤ ਕੇ ਤੁਸੀਂ ਵੀ ਲੱਖਾਂ ਰੁਪਏ ਕਮਾ ਸਕਦੇ ਹੋ। ਤੁਸੀਂ ਮਹੀਨੇ ਤੋਂ ਮਹੀਨੇ ਦਾ ਹਜ਼ਾਰ ਤੋਂ ਲੈ ਕੇ ਲੱਖ ਰੁਪਏ ਤੱਕ ਮਹੀਨਾ ਕਮਾ ਸਕਦੇ ਹੋ। ਤੁਸੀਂ ਕਰਨਾ ਕੀ ਆ, ਤੁਸੀਂ ਆਪਣੀ Facebook I D ਨੂੰ ਪੇਜ 'ਚ ਕਨਵਰਟ ਕਰ ਲੈਣਾ ਤੇ ਵੀਡੀਓ ਅਪਲੋਡ ਕਰਨੀ ਆ, ਤੇ ਤੁਹਾਨੂੰ ਦੱਸਾਂਗੇ ਵੀਡੀਓ ਅਪਲੋਡ ਕਰਨੀ ਆ ਕਿਵੇਂ ਆ, ਕਿਵੇਂ ਪ੍ਰੋਫੈਸ਼ਨਲ ਮੋਡ ਨੂੰ ਆਪਣੇ I D ਨੂੰ ਪੇਜ 'ਚ ਕਨਵਰਟ ਕਰਨਾ। ਤੁਸੀਂ ਇਸ ਵੀਡੀਓ ਵਿੱਚ ਸਾਡੇ ਨਾਲ ਐਂਡ ਤੱਕ ਜੁੜੇ ਰਹੋ ਜੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੇ, ਤਾਂ ਜੋ ਇਹ ਵੀਡੀਓ ਉਹਨਾਂ ਸਾਰੇ ਭੈਣ ਭਰਾਵਾਂ ਤੱਕ ਪਹੁੰਚ ਸਕੇ ਜੋ ਇਸ ਪਲੇਟਫਾਰਮ ਤੋਂ ਕਮਾਈ ਕਰ ਸਕਣ ਜਾਂ ਬੇਰੁਜ਼ਗਾਰ ਫਿਰਦੇ ਆ। ਤੇ ਇਸ ਵਧੀਆ ਪਲੇਟਫਾਰਮ ਆ, ਤੁਸੀਂ Facebook ਤੋਂ ਵਧੀਆ ਕੰਮ ਕਰ ਸਕਦੇ ਹੋ। ਥੋੜ੍ਹਾ ਤੁਹਾਨੂੰ ਸਟਾਰਟਿੰਗ 'ਤੇ ਦਿੱਕਤਾਂ ਆ ਸਕਦੀਆਂ ਵੀ ਤੁਹਾਨੂੰ ਐਂ ਲੱਗੂਗਾ ਯਾਰ ਸ਼ਾਇਦ ਵੀ ਬਹੁਤ ਔਖਾ ਕੰਮ ਆ ਨਾ, ਪਰ ਜਿਵੇਂ ਜਿਵੇਂ ਤੁਸੀਂ ਇਸ ਕੰਮ ਨੂੰ ਲਗਾਤਾਰ ਕਰੋਗੇ ਤਾਂ ਤੁਹਾਨੂੰ ਇਹ ਕੰਮ ਵਧੀਆ ਸੌਖਾ ਲੱਗਣ ਲੱਗ ਜਾਏਗਾ। ਤੇ ਚਲੋ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਣੀ I D ਨੂੰ, ਜਿਹੜੀ ਤੁਸੀਂ Facebook 'ਤੇ I D ਬਣਾਈ ਹੋਈ ਆ, ਉਸੇ I D 'ਤੇ ਕੰਮ ਕਰਕੇ ਤੁਸੀਂ ਲੱਖਾਂ ਰੁਪਏ ਕਮਾ ਸਕਦੇ ਹੋ। ਚਲੋ ਆਪਾਂ ਤੁਹਾਨੂੰ ਦੱਸਦੇ ਹਾਂ ਉਹ I D ਨੂੰ ਪੇਜ 'ਚ ਕਨਵਰਟ ਕਰਨਾ ਕਿਵੇਂ ਆ, ਹਨਾ, ਵੀ ਕਿਵੇਂ ਉਹ ਪ੍ਰੋਫੈਸ਼ਨਲ ਮੋਡ ਆਉਣ ਆਪਾਂ ਕਰਨਾ ਤੇ ਕਿਵੇਂ ਪੰਜ ਹਜ਼ਾਰ ਫੋਲੋਵਰ ਪੂਰੇ ਕਰਨੇ ਆ ਤੇ ਸੱਠ ਹਜ਼ਾਰ ਮਿੰਟ ਵੀ ਪੂਰਾ ਕਰਨਾ। ਤੋ ਇਸ ਵੀਡੀਓ ਵਿੱਚ ਐਂਡ ਤੱਕ ਬਣੇ ਰਹੋ ਜੀ। ਚਲੋ ਹੁਣ ਆਪਾਂ ਚੱਲਦੇ ਹਾਂ ਮੋਬਾਈਲ ਦੀ ਸਕਰੀਨ ਤੇ। ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਆਪਣੀ Facebook I D ਨੂੰ ਓਪਨ ਕਰ ਲੈਣਾ। Facebook I D ਨੂੰ ਓਪਨ ਕਰਨ ਤੋਂ ਬਾਅਦ ਤੁਸੀਂ ਆਪਣੇ ਇੱਥੇ ਪ੍ਰੋਫਾਈਲ 'ਤੇ ਜਾਂ ਡੀ ਪੀ ਲੱਗੀ ਹੁੰਦੀ ਉੱਤੇ ਕਲਿੱਕ ਕਰ ਦੇਣਾ। ਉਹਦੇ 'ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇਸ ਤਰ੍ਹਾਂ ਦਾ ਪੇਜ ਓਪਨ ਹੋ ਜਾਏਗਾ। ਜੇਕਰ ਤੁਹਾਡੇ ਫਰੈਂਡ ਜਿਹੜੇ ਆ ਉਹ ਪੰਜ ਹਜ਼ਾਰ ਤੋਂ ਘੱਟ ਆ, ਤਾਂ ਉਹ ਪੰਜ ਹਜ਼ਾਰ ਕਰਨੇ ਪੂਰੇ ਕਿਵੇਂ ਕਰਨੇ ਆ, ਤਾਂ ਤੁਸੀਂ ਸਭ ਤੋਂ ਪਹਿਲਾਂ ਇੱਥੇ ਫਾਈਂਡ ਫਰੈਂਡ 'ਤੇ ਕਲਿੱਕ ਕਰ ਦੇਣਾ। ਚਲੋ ਮੇਰੇ ਇੱਥੇ ਪੰਜ ਹਜ਼ਾਰ ਫਰੈਂਡ ਪੂਰੇ ਆ, ਅਤੇ ਤੁਹਾਨੂੰ ਜਦੋਂ ਫਾਈਂਡ ਫਰੈਂਡ 'ਤੇ ਕਲਿੱਕ ਕਰੋਗੇ ਤਾਂ ਇੱਥੇ ਐਡ ਫਰੈਂਡ ਐਡ ਫਰੈਂਡ ਦੀਆਂ ਆਪਸ਼ਨਾਂ ਆ ਜਾਣਗੀਆਂ। ਤੁਸੀਂ ਉਹਨਾਂ ਨੂੰ ਐਡ ਕਰ ਕਰਕੇ ਐਡ ਕਰੀ ਜਾਣਾ। ਚਾਰ ਪੰਜ ਦਿਨਾਂ ਦੇ ਵਿੱਚ ਵਿੱਚ ਤੁਸੀਂ ਪੰਜ ਹਜ਼ਾਰ ਫੋਲੋਵਰ ਪੂਰਾ ਕਰ ਲੈਣਾ। ਜਦੋਂ ਪੰਜ ਹਜ਼ਾਰ ਫੋਲੋਵਰ ਪੂਰਾ ਹੋ ਗਿਆ ਤਾਂ ਤੁਸੀਂ ਫੇਰ ਹੀ ਤੁਹਾਨੂੰ ਫਾਇਦਾ ਆਪਣੀ I D ਨੂੰ ਪੇਜ 'ਚ ਕਨਵਰਟ ਕਰਨ ਦਾ, ਕਿਉਂਕਿ ਪੰਜ ਹਜ਼ਾਰ ਜਿਹੜਾ Facebook ਦਾ ਕ੍ਰਾਈਟੇਰੀਆ ਉਹ ਘੱਟੋ ਘੱਟ ਪੰਜ ਹਜ਼ਾਰ ਫੋਲੋਵਰ ਹੋਣਾ ਜ਼ਰੂਰੀ ਆ। ਤੁਹਾਡੇ ਜਿਹੜੇ ਫਰੈਂਡ ਆ, ਜਦੋਂ ਪੇਜ 'ਚ ਕਨਵਰਟ ਕਰੋਗੇ ਤਾਂ ਤੁਹਾਡੇ ਫਰੈਂਡ ਪੰਜ ਹਜ਼ਾਰ ਫਰੈਂਡ ਪੰਜ ਹਜ਼ਾਰ ਫੋਲੋਵਰ 'ਚ ਬਦਲ ਜਾਣਗੇ। ਹੁਣ ਆਪਾਂ ਨੂੰ ਪੇਜ 'ਚ ਕਨਵਰਟ ਕਰਨਾ ਕਿੱਦਾਂ? ਤੁਸੀਂ ਇੱਥੇ ਥ੍ਰੀ ਡੋਟ 'ਤੇ ਕਲਿੱਕ ਕਰ ਦੇਣਾ। ਇਹ ਪੇਜ 'ਚ ਕਨਵਰਟ ਕਰਨ ਤੋਂ ਪਹਿਲਾਂ ਦੋ ਤਿੰਨ ਸੈਟਿੰਗਾਂ ਕਰ ਲਓ ਜੇ। ਤੁਸੀਂ ਪਹਿਲਾਂ ਫੋਲੋ ਸੈਟਿੰਗ 'ਤੇ ਜਾਣਾ ਆ, ਜਿੰਨੀਆਂ ਵੀ ਸੈਟਿੰਗਾਂ ਤੁਸੀਂ ਸਾਰੀਆਂ ਨੂੰ ਪਬਲਿਕ ਕਰਕੇ ਰੱਖਣਾ ਆ। ਜੇ ਪਬਲਿਕ ਹੋਣਗੀਆਂ ਤਾਂ ਹੀ ਤੁਹਾਡੀਆਂ ਵੀਡੀਓ ਅੱਗੇ ਤੱਕ ਜਾਣਗੀਆਂ, ਜੇ ਫਰੈਂਡ ਹੋਈਆਂ ਤਾਂ ਤੁਹਾਡੇ ਫਰੈਂਡਾਂ ਤੱਕ ਹੀ ਸੀਮਿਤ ਰਹਿ ਜਾਣਗੀਆਂ। ਇਹ ਸਾਰੀਆਂ ਤੁਸੀਂ ਫੋਲੋ ਕਰਕੇ ਉਹ ਪਬਲਿਕ ਕਰਕੇ ਰੱਖਣੀਆਂ। ਕਿ ਦੂਜਾ ਆ ਜਾਂਦਾ ਲੌਕ ਪ੍ਰੋਫਾਈਲ।
ਕਈ ਵਾਰੀ ਕੀ ਹੁੰਦਾ ਕਿ ਆਪਾਂ ਬਹੁਤ ਸਾਰੇ ਬੜੇ ਹੁੰਦੇ, ਆਪਾਂ ਆਪਦੀ I D ਨੂੰ ਲੌਕ ਲਾ ਕੇ ਰੱਖਦੇ ਹਾਂ। ਤੁਸੀਂ ਆਪਦੀ I D ਨੂੰ ਲੌਕ ਨਹੀਂ ਲਾਉਣਾ, ਇਹਨੂੰ ਅਨਲੌਕ ਕਰਕੇ ਰੱਖਣਾ, ਤਾਂ ਜੋ ਤੁਹਾਡੀਆਂ ਵੀਡੀਓ, ਤੁਹਾਡੀਆਂ ਜੋ ਵੀ ਤੁਹਾਡੇ ਤੁਸੀਂ ਵੀਡੀਓ ਅਪਲੋਡ ਕਰੋਗੇ, ਉਹ ਲੋਕਾਂ ਤੱਕ ਪਹੁੰਚ ਸਕਣ। ਤਾਂ ਇਹ ਦੋ ਸੈਟਿੰਗਾਂ ਜ਼ਰੂਰ ਰੱਖਣੀਆਂ। ਹੁਣ ਆਪਾਂ ਕਰਦੇ ਹਾਂ ਮੇਨ ਸੈਟਿੰਗ ਵੀ ਆਪਣੀ ਜਿਹੜੀ I D ਨੂੰ ਪੇਜ 'ਚ ਕਨਵਰਟ ਕਰਨਾ ਕਿਵੇਂ ਆ। ਟਰਨ ਔਨ ਪ੍ਰੋਫੈਸ਼ਨਲ ਮੋਡ, ਤੁਸੀਂ ਇਹਦੇ 'ਤੇ ਕਲਿੱਕ ਕਰ ਦੇਣਾ। ਇਹਦੇ 'ਤੇ ਕਲਿੱਕ ਕਰਨ ਤੋਂ ਬਾਅਦ ਅੱਗੇ ਤੁਸੀਂ ਇਹਨੂੰ ਟਰਨ ਔਨ ਕਰ ਦੇਣਾ। ਟਰਨ ਔਨ 'ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡਾ ਜਿਹੜਾ ਪੇਜ ਆ, ਮੰਨ ਲਓ I D, ਉਹ ਪੇਜ 'ਚ ਕਨਵਰਟ ਹੋ ਗਈ। ਆਹ ਉਹਦੀਆਂ ਅਗਲੀਆਂ ਸੈਟਿੰਗਾਂ ਤੁਹਾਨੂੰ ਆਪਾਂ ਅਗਲੀ ਵੀਡੀਓ ਦੱਸਾਂਗੇ ਇਹ ਸੈਟਿੰਗਾਂ ਕੀ ਨੇ, ਹੈ ਨਾ। ਥੋੜ੍ਹਾ ਹੁਣ ਆਪਾਂ ਇੱਥੋਂ ਬੈਕ ਚੱਲਦੇ ਹਾਂ। ਬੈਕ ਜਾਣ ਤੋਂ ਬਾਅਦ ਤੁਹਾਡਾ ਜਿਹੜੀ ਪੇਜ I D ਸੀ, ਉਹ ਹੁਣ ਪੇਜ 'ਚ ਕਨਵਰਟ ਹੋ ਗਈ ਆ। ਹੁਣ ਆਪਾਂ ਦੇਖਦੇ ਹਾਂ ਅੱਗੇ। ਵੈਸੇ ਤਾਂ ਇੱਥੇ ਥੋੜ੍ਹਾ ਬੈਕ ਚੱਲਦੇ ਹਾਂ। ਤੁਸੀਂ ਇਹਦੇ 'ਤੇ ਆਪਦੀ 'ਤੇ ਕਲਿੱਕ ਕਰ ਲੈਣਾ। ਉਹ ਹੁਣ ਨਾ ਨਵਾਂ ਬਣਾਇਆ ਕਰਕੇ ਉਹ ਡੈਸ਼ਬੋਰਡ ਵਾਲਾ ਆ ਨਹੀਂ ਰਿਹਾ। ਚਲੋ ਆਪਾਂ ਥੋੜ੍ਹਾ ਜਿਹਾ ਇਹਦੇ 'ਤੇ ਹੀ ਕਲਿੱਕ ਕਰਦੇ ਹਾਂ। ਇੱਥੇ ਆਪਾਂ ਕਲਿੱਕ ਕਰਦੇ ਹਾਂ ਵਿਊ ਟੂਲਸ 'ਤੇ। ਵਿਊ ਟੂਲ 'ਤੇ ਕਲਿੱਕ ਕਰਨ ਤੋਂ ਬਾਅਦ ਆ ਤੁਹਾਡੇ ਸਾਹਮਣੇ ਅਪਲੋਡ ਆ ਜਿਹੜਾ ਮੰਨ ਲਓ ਸਿਸਟਮ ਹੁੰਦਾ ਪੇਜ ਦਾ, ਮੰਨ ਲਓ ਰੀਚ ਕਿੰਨੀ ਆ, ਕੰਟੈਂਟ ਪਬਲਿਸ਼ਡ ਕਿੰਨੇ ਆ, ਐਂਗੇਜਮੈਂਟ ਕਿੰਨੀ ਆ, ਨੈੱਟ ਫੋਲੋਵਰ ਕਿੰਨਾ ਹੈ ਨਾ। ਅਤੇ ਇਸ ਤਰ੍ਹਾਂ ਤੁਹਾਡਾ ਪੇਜ ਜਿਹੜਾ, ਜਿਹੜੀ I D ਆ ਤੁਹਾਡੀ ਪੇਜ 'ਚ ਕਨਵਰਟ ਹੋ ਗਈ। ਅੱਗੇ ਦੇ ਟੂਲਸ ਹੁੰਦੇ ਆ, ਉਹ ਤੁਹਾਨੂੰ ਹੌਲੀ ਹੌਲੀ ਉਹ ਵੀ ਮਿਲ ਜਾਣਗੇ ਜਿਵੇਂ ਜਿਵੇਂ ਤੁਸੀਂ Facebook 'ਤੇ ਕੰਮ ਕਰੋਗੇ। ਚਲੋ ਹੁਣ ਆਪਾਂ ਬੈਕ ਚੱਲਦੇ ਹਾਂ ਅਤੇ ਤੁਹਾਡੀ ਜਿਹੜੀ I D ਆ, ਹੁਣ ਤੁਹਾਡੀ I D ਜਿਹੜੀ ਉਹ ਪੇਜ 'ਚ ਕਨਵਰਟ ਹੋ ਗਈ ਆ। ਹੁਣ ਤੁਸੀਂ ਵੀਡੀਓ ਕਿੱਥੇ ਅਪਲੋਡ ਕਰਨੀ ਆ? ਇੱਥੇ ਪਲੱਸ ਵਾਲੀ ਨਿਸ਼ਾਨੀ 'ਤੇ ਨੱਪ ਕੇ ਤੁਸੀਂ ਪੋਸਟ, ਵੀਡੀਓ ਪੋਸਟ ਕਰ ਸਕਦੇ ਹੋ, ਕੋਈ ਸਟੋਰੀ ਪਾ ਸਕਦੇ ਹੋ, ਰੀਲ ਪਾ ਸਕਦੇ ਹੋ, ਲਾਈਵ ਵੀਡੀਓ ਕਰ ਸਕਦੇ ਹੋ। ਅਤੇ ਮੇਰੇ ਖਿਆਲ ਤੁਸੀਂ ਸਮਝ ਗਏ ਹੋਵੋਗੇ ਵੀ ਆਪਣਾ ਜਿਹੜਾ ਪੇਜ ਆ, I D ਉਹ ਪੇਜ 'ਚ ਕਨਵਰਟ ਕਿਵੇਂ ਕਰਨੀ ਆ ਅਤੇ ਹੁਣ ਇਸ 'ਤੇ ਵੀਡੀਓ ਪਾਉਣੀਆਂ ਕਿਵੇਂ ਆ, ਕਦੋਂ ਕਿਹੜੀਆਂ ਪਾਉਣੀਆਂ, ਕਦੋਂ ਪਾਉਣੀਆਂ, ਕਿਵੇਂ ਪਾਉਣੀਆਂ। ਇਸ ਤੋਂ ਆਪਾਂ ਅਲੱਗ ਤੋਂ ਵੀਡੀਓ ਬਣਾ ਕੇ ਰੱਖਾਂਗੇ ਅਤੇ ਤੁਸੀਂ ਸਾਡੇ ਪੇਜ ਨੂੰ ਫੋਲੋ ਕਰ ਲਓ ਜੇ, ਤਾਂ ਤਾਂ ਜੋ ਤੁਸੀਂ ਤੁਹਾਨੂੰ Facebook ਬਾਰੇ ਸਾਰੀ ਜਾਣਕਾਰੀ ਮਿਲਦੀ ਰਹੇ ਅਤੇ ਤੁਸੀਂ ਵੀ Facebook ਤੋਂ ਵਧੀਆ ਕਮਾਈ ਕਰ ਸਕੋ।